ਸ਼੍ਰੀ ਵਾਹਿਗੁਰੂ ਸਾਹਿਬ ਜੀ ਰੇਰਾ ਸਾਹਿਬ ਦੁਖਦਾਰੋ ਸੁਖ ਰੋਗ ਪਿਆ ਜਾਂ ਸੁਖ ਤਾਂ ਮਨਾ ਹੋਈ ਤੂੰ ਕਰਤਾ ਕਰਨਾ ਮੈਂ ਨਹੀਂ ਜਾਹੋਂ ਕਰੀ ਨਾ ਹੋਈ ਬਲਿਹਾਰੇ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ ਰਹਾ ਓ ਜਾਤਮੈ ਜੋਤ ਜੋਤਮੈ ਜਾਤਾ ਅਕਲਕਲਾ ਪਰਪੁਰਹਾ ਤੂੰ ਸੱਚਾ ਸਾਹਿਬ ਸਿਵਸ ਵਾਲਿਓ जिन की सो पार पया कहु नानक करते किया बात जो किश करना सो कर रे सोदर राग आसा महला पहला इकु अंकार सतगुर प्रसाद सोदर तेरा के हा सोगर के हा ਜੀਤ ਬਹਿ ਸਰਬ ਸਿਮਾਲੇ ਬਾਜੇ ਤੇਰੇ ਨਾਦ ਅਨੇਕ ਅਸ਼ੰਖਾ ਕੀਤੇ ਤੇਰੇ ਬਾਵਣਿਆਰੇ ਕੀਤੇ ਤੇਰੇ ਰਾਗ ਪਰੇ ਸਿਓ ਕਹੀਐ ਕੀਤੇ ਤੇਰੇ ਗਾਵਣਿਆਰੇ ਗਾਵਨ ਤੁਦਨੋਂ ਪਵਨ ਪਾਣੀ ਬੈਸੰਤਰ ਗਾਵ ਰਤਾ ਧਰਮ ਦੁਆਰੇ ਗਾਵਣ ਤੁਧਨੋ ਚਿਤ ਗੁਪਤ ਲਿਖ ਜਾਣੈ ਲਿਖੇ ਲਿਖਦਰੰ ਵਿਚਾਰੇ ਗਾਵਣ ਤੁਧਨੋ ਈਸਰ ਬਰਮਾ ਦੇਵੀ ਸੋਹਣ ਤੇਰੇ ਸਾਸ ਵਾਰੇ ਗਾਵਣ ਤੁਧਨੋ ਇੰਦਰਿੰਦਰਾ ਸਨ ਬੈਠੇ ਦੇਵਤਿਆਂਦਰ ਨਾਲੇ ਗਾਵਣ ਤੁਧਨੋ ਸਿਦ ਸਮਾਦੇ ਅੰਦਰ ਗਾਵਣ ਤੁਧਨੋ ਸਾਧ ਵਿਚਾਰੇ ਗਾਵਣ ਤੁਧਨੋ ਜਤੀ ਸਤੀ ਸੰਤੋਖੀ ਗਾਵਣ ਤੁਧਨੋ ਵੀਰ ਕਰਾਰੇ ਗਾਵਣ ਤੁਧਨੋ ਪੰਡਤ ਪੜਨ ਰਖੀਸਰੇ ਜੁਗ ਜੁਗ ਵੇਤਾ ਨਾਲੇ ਗਾਵਣ ਤੁਧਨੋ ਮੋਹਣ ਆਮਨ ਮੋਹਣ ਸੁਰਗ ਮਛ ਪਿਆਲੇ ਗਾਵਣ ਤੁਧਨੋ ਰਤਨੁ ਪਾਏ ਤੇਰੇ ਅਰਸਰ ਤੀਰਤ ਨਾਲੇ ਗਾਵਣ ਤੁਧਨੋ ਜੂਦ ਮਹਾ ਬਲ ਸੂਰਾ ਗਾਵਣ ਤੁਧਨੋ ਖਾਣੀ ਚਾਰੇ ਗਾਵ ਮਤਦਨੋ ਖੰਡ ਮੰਨ ਬ੍ਰਹਮੰਡਾ ਕਰ ਕਰ ਕੀ ਤੇਰੇ ਤਾਰੇ ਸੇ ਤੁਦਨੋ ਗਾਵਨੈ ਜੋ ਤੁਦ ਪਾਵਨੈ ਰੱਤੇ ਤੇਰੇ ਪਖਤਰ ਸਾਲੇ ਹੋਰ ਕੇ ਤੇ ਤੁਦਨੋ ਗਾਵਨੈ ਸੇ ਮੇ ਚਿਤ ਨਾਮਨ ਨਾਨਕ ਆ ਵਿਚਾਰੇ ਸੋਈ ਸੋਇ ਸਤਿ ਸਾਹਿਬ ਸਾਚਾ ਸਾਚੀ ਨਾਹੀ ਹੈ ਭੀ ਉਸ ਜਨ ਜਸੀ ਰਚਨਾ ਜਿ ਨਿਰਚਾਈ ਰੰਗੀ ਰੰਗੀ ਭਾਤੀ ਕਰ ਕਰ ਜਿਨਸੇ ਮਾਇਆ ਜਿਨੂ ਪਾਈ ਕਰ ਕਰ ਦੇਖੈ ਕੀਤਾ ਆਪਣਾ ਜੋਤਿ ਦੇਵੜਿਆਈ ਜੋਤਿ ਸੁਭਾਵੈ ਸੋਈ ਕਰਸੇ ਫਿਰੁਕ ਨਾ ਕਰਨਾ ਜਾਈ ਸੋ ਪਾਤ ਸਾਹੋ ਸਾਪਤ ਸਾਹਿਬ ਨਾਨਕ ਰਹਿ ਨਰਜਾਈ ਆਸਾ ਮਹਲਾ ਪਹਿਲਾ ਸੁਣ ਵਡਾ ਆਖ ਸਭ ਕੋਏ ਕੇਵਡਾ ਵੱਡਾ ਡਿਠਾ ਹੋਏ ਕੀਮਤ ਪਾਇ ਨਾ ਕਹਿਆ ਜਾਈ ਕਹਿਨੇ ਵਾਲੇ ਤੇ ਰਹਿ ਸਮਾਈ ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ ਗੁਣ ਗਹਿਰਾ ਕੋਈ ਨਾ ਜਾਣੇ ਤੇਰਾ ਕਿਤਾ ਕੇ ਵਡਚੀਰਾ ਰਹਾਉ ਸਭ ਸੁਰਤੀ ਮਿਲ ਸੁਰਤ ਕਮਾਈ ਸਭ ਕੀਮਤ ਮਿਲ ਕੀਮਤ ਪਾਈ ਗਿਆਨੀ ਧਿਆਨੀ ਗੁਰ ਗੁਰਾਈ ਕਹਿ ਨਾ ਜਾਈ ਤੇਰੀ ਤਿਲ ਵਡਿਆਈ ਸਭ ਸੱਤ ਸਭ ਤਪ ਸਭ ਚੰਗਿਆਈਆਂ ਸਿੱਧਾ ਪੁਰਖਾਂ ਕੀਆ ਵਡਿਆਈਆਂ ਤੁਦ ਵੇਨ ਸੁਦੀ ਕਿਨੇ ਨਾ ਪਾਈਆ ਕਰ ਮਿਲੈ ਨਹੀਂ ਠਾਕ ਰਾਇਆ ਆਖਣ ਵਾਲਾ ਕਿਆ ਵਿਚਾਰਾ ਸਿੱਟੀ ਪਰੇ تیرੇ ਪੰਡਾਰਾ ਜਿਸ ਤੋਂ ਦੇਤੀ ਸੇ ਕਿਆ ਚਾਰਾ ਨਾਨਕ ਸਸਵਰ ਨਾਰਾ ਆਸਾ ਮਹਲਾ ਪਹਿਲਾ ਆਖਾ ਜੀਵਾ ਵਿਸਰੈ ਮਰ ਜਾਉ ਆਖਣ ਓਕਾ ਸਚਨ ਸਾਚੇ ਨਾਮ ਕੀ ਲਗੈ ਭੂਖ ਉਤਪੁਖੈ ਖਾਏ ਚੱਲੀਐ ਦੂਖ ਸੁਖ ਵਿਸਰੈ ਮੇਰੀ ਮਾਈ ਸਾਚਾ ਸਾਇਬ ਸਾਚਾ ਨਾਇਰਾ ਉਹ ਸਾਚੇ ਨਾਮ ਕੀ ਤਿਲਬ ਡਿਆ ਆਖ ਤੱਕੇ ਕੀਮਤ ਨਹੀਂ ਪਾਈ ਜੇ ਸ ਮਿਲਕੇ ਆਖਣ ਪਾਹੀ ਵੱਡਾ ਨ ਹੋਵੇ ਕਾਟ ਨ ਜਾਏ ਨਾ ਉਮਰ ਨ ਹੋਵੇ ਸੋਗ ਦਿੰਦਾ ਰਹਿਣਾ ਚੁੱਕਾ ਭੋਗ ਗੁਣੇ ਹੋਰ ਨਹੀਂ ਕੋਏ ਨਾ ਕੋ ਆ ਨ ਕੋਏ ਜੇਬ ੜੀ ਆਪ ਤੇ ਵੜ ਤੇਰੀ ਦਾਤ ਜਿੰਨ ਦਿਨ ਕਰਕੇ ਕੀਤੀ ਰਾਤ ਕਸਮ ਵੀ ਸਹ ਰਹਿਤੇ ਕਮ ਜਾਤ ਨਾਨਕ ਨਾਵੇ ਬਾਸਨਾਤ ਰਾਤ ਗੂਜਰੀ ਮਾਲਾ ਚੋਤਾ ਹਰ ਕੀ ਜਨ ਸਤਗੁਰ ਸਤਪੁਰ ਕਾ ਬਿਨੋ ਕਰੂੰ ਗੁਰ ਪਾਸ ਅਮ ਕੀਰੇ ਕ੍ਰਿਮ ਸਤਗੁਰ ਸਰਣਾਈ ਕਰਦੇ ਆ ਨ ਪ੍ਰਗਾਸ ਮੇਰੇ ਮੀਤ ਗੁਰਦੇਵ ਮੋ ਕੋ ਰਾਮ ਨ ਪ੍ਰਗਾਸ ਗੁਰਮਤਿ ਨਾ ਮੇਰਾ ਪ੍ਰਾਨ ਸਖਾਏ ਹਰ ਕੀਰਤ ਅਮਰੀ ਰਹਿ ਰਾਸਰਾਉ ਹਰ ਜਨ ਕੇ ਵਡ ਭਾਗ ਵਡੇਰੇ ਜਿਨ ਹਰ ਹਰ ਸਰਦਾਰ ਪਿਆਸ ਹਰ ਹਰ ਨਾਮ ਮਿਲੇ ਤ੍ਰਿਪਤਾਸ ਮਿਰ ਸੰਗਤ ਗੁਣ ਪ੍ਰਗਾਸ ਜਿਨ ਹਰ ਹਰ ਹਰਸ ਨਾਮ ਨਾ ਪਾਇਆ ਤੇ ਪਾ ਗਿੰਦੰ ਪਾਸ ਜੋ ਸਤ ਗੁਰ ਸਰਨ ਸੰਗਤ ਨਹੀਂ ਆਏ ਤ੍ਰਿਕ ਜੀਵੇ ਤ੍ਰਿਕ ਜੀਵਾਸ ਜਿਨਾਂ ਅਰਜਨ ਸਤ ਗੁਰ ਸੰਗਤ ਪਾਈ ਤਿੰਨ ਤੁਰ ਮਸਤਕ ਲਿਖਿਆ ਲੇ ਖਾਸ ਧਨ ਤਨ ਸਤ ਸੰਗਤ ਜੇ ਤਰਸ ਪਾਇਆ ਮਿਲ ਜੇ ਨਾਨਕ ਨਾ ਪ੍ਰਗਾਸ ਰਾਗ ਗੁਜਰੀ ਮਾਲਾ 5 का रे मंच वह उद में जा आहर हर, हर जियो पर सैल पत्थर में जंतो पाएता कार्य आगे करतर मेरे जी मिले सत्संग तर गुर प्रसाद परम पद पाया सूके कष्ट हरे आ रहा जनन पिता लोक सुत बनता कोई न किसकी तरिया ਸੇਰੇ ਸਿਰਿ ਸਭਾਈ ਠਾਕੁਰੇ ਕਾਏ ਮਨ ਕਉ ਕਰਿਆ ਊੜੇ ਊੜਿਆ ਵਸੈ ਕੋ ਸਾ ਤਿਸ ਪਾਚ ਬਚਰੇ ਸਰਿਆ ਤਿਨੇ ਕਾਹਣ ਕਲਾਵੈ ਕਮਣ ਚੁਗਾਵੈ ਮਨ ਮੈ ਸਿਮਰਨ ਕਰਿਆ ਸਬਣੀ ਤਾਨ ਦਸ ਅਠ ਸਿ ਤਾਨ ठाकुर कर तल दरिया जन नानक बल बल ਸੁਧ ਬਲ ਜਾਈਏ ਤੇਰ ਅੰਤ ਨ ਪਾਰਾ ਵਰਿਆ ਰਾਗ ਅਸਾ ਮਹੱਲਾ ਚੋਤਾ ਸੋ ਪੁਰਖ ਏਕੋ ਅੰਕਾਰ ਸਤਗੁਰ ਪ੍ਰਸਾਦ ਸੋ ਪੁਰਖ ਨਿਰੰਜਨ ਆਪੁਰਖ ਨਿਰੰਜਨ ਅਰਕਮਾਗਮ ਅਪਾਰਾ ਸਭ ਧਿਆਵੈ ਸਭ ਧਿਆਵੈ ਤੁਜੀ ਹਰ ਸੱਚੇ ਸਰਜਨਾਰਾ ਸਭ ਜੀਤ ਮਾਰੇ ਜੀਤ ਤੁਝੀਆਂ ਕਾ ਦਾ ਤਾਰਾ ਹਰਦੇ ਆਵੋ ਸੰਤੋ ਜੀ ਸਭ ਦੁੱਖ ਵਿਸਾਰਨ ਹਾਰਾ ਹਰੇ ਆਪੇ ਠਾਕੁਰ ਹਰੇ ਆਪੇ ਸੇਵਕ ਜੀ ਕਿਆ ਨਾਨਕ ਜੰਤ ਵਿਚਾਰਾ ਤੂੰ ਘਟ ਘਟ ਅੰਤਰ ਸਰਬ ਨਿਰੰਤਰ ਜੀ ਹਰੇ ਕੋ ਕੁਰਸ ਮਾਣਾ ਇੱਕ ਦਾਤ ਇੱਕ ਭੇਖਾਰੇ ਜੀ ਸਭ ਤੇਰੇ ਚੋਜ ਵਿਡਾਣਾ ਤੂੰ ਆਪੇ ਦਾਤਾ ਆਪੇ ਭੁਤਾ ਜੀ ਅੰਤੁ ਤੇ ਬਿਨਿ ਅਵਰ ਨਾ ਜਾਣਾ ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ ਤੇਰੇ ਕਿਆ ਗੁਣ ਆਖ ਬਖਾਣਾ ਜੋ ਸੇਵੈ ਜੋ ਸੇਵੈ ਤੁਜੀ ਜੈ ਨਾਨਕ ਤਿਨ ਕੁਰਬਾਣਾ ਹਰ ਤੇ ਆਵੇ ਹਰ ਤੇ ਆਵੇ ਤੁਜੀ ਸੇ ਜਨ ਜੁਗ ਮਹਿ ਸੁਖ ਵਾਸੀ ਸੇ ਮੁਕਤ ਸੇ ਮੁਕਤ ਪਏ ਜਿਨਾਂ ਅਰਥਾਇਆ ਜੀ ਤਿੰ ਤੂਟੀ ਜਮ ਕੀ ਫਾਸੀ ਜਿ ਨਿਰਭਉ ਜਿ ਨਾ ਨਿਰਭਉ ਧਾਇਆ ਜੀ ਤਿੰ ਕਾ ਭਉ ਸਭ ਗਵਾਸੀ ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀ ਤੇ ਹਰ ਰੂਪ ਸਮਸੀ ਸੈਤਨ ਸੈਤਨ ਜਨਰਤ ਆਇਆ ਜੀ ਜਨ ਨਾਨਕ ਤਿਨ ਬਲ ਜਾਸੀ ਤੇਰੀ ਭਗਤ ਤੇਰੀ ਭਗਤ ਭੰਡਾਰ ਜੀ ਪਰੇ ਬੇਅੰਤ ਬੇਅੰਤਾ ਤੇਰੇ ਭਗਤ ਤੇਰੇ ਪਸਲਾਣ ਤੁਜੀ ਹਰ ਅਨਕ ਅਨੇਕ ਅਨੰਤਾ ਤੇਰੀ ਅਨਕ ਤੇਰੀ ਅਨਕ ਕਰੇ ਹਰ ਪੂਜਾ ਜੀ ਤਪਤਾ ਪਿੰਜ ਪੇ ਬੇਅੰਤਾ ਤੇਰੇ ਅਨੇਕ ਤੇਰੇ ਅਨੇਕ ਪੜੈ ਬੋ ਸਿਮਰਤ ਸਾਤ ਜੀ ਕਰ ਕਰਿਆ ਕਟ ਕਰਮ ਕਰਨਤਾ ਸੇ ਭਗਤ ਸੇ ਭਗਤ ਪਲੇ ਜਨ ਨਾਨਕ ਜੀ ਜੋ ਪਾਵੈ ਮੇਰੇ ਅਰਪ ਭਗਵੰਤਾ ਤੂੰ ਆਦਪੁਰਖ ਅਪੰਪਰ ਕਰਤਾ ਜੀ ਤੂੰ ਜਿਵ ਡੈ ਵਰ ਨਾ ਕੋਈ ਤੂੰ ਜੁਗ ਜੁਗ ਏਕੋ ਸਦਾ ਸਦਾ ਤੂੰ ਏਕੋ ਜੀ ਤੂੰ ਨਹਿ ਚਲ ਕਰਤਾ ਸੋਈ ਤੁਹਦੇ ਆਪੇ ਪਵ ਸੁਈ ਵਰਤ ਜੀ ਤੂੰ ਆਪੇ ਕਰੈ ਸੋਈ ਤੁਧੇ ਆਪੇ ਸਿਰ ਸੋ ਪਾਈ ਜੀ ਤੁਧੇ ਆਪੇ ਸਿਰ ਸਭ ਗੋਈ ਜਰ ਨਾਨਕ ਗੁਣ ਗਾਵੇ ਕਰਤੇ ਕੇ ਜੀ ਜੋ ਸਭ ਸਹਿ ਕਾ ਜਨੋਈ ਆਸਾ ਮਹਲਾ ਤੁਤਾ ਤੂੰ ਕਰਤਾ ਸਚਿਆਰ ਮੈਡਾ ਸਾਈ ਜੋ ਤੋਪਾ ਵੇ ਸੋਇ ਤੀਸੀ ਜੋ ਤੂੰ ਦੇ ਸੋਇ ਉਪਾਈਰਾ ਸਭ ਤੇਰੀ ਤੂੰ ਸਭ ਨੇ ਧਾਇਆ ਜਿਸਨੋ ਕਿਰਪਾ ਕਰੇ ਤਿਨ ਰਾਮ ਰਤਨ ਪਾਇਆ ਗੁਰਮਖ ਲਾਤਾ ਮਨ ਮੁਗਵਾਇਆ ਤੁਦੇ ਆਪ ਵਿਛੋੜਿਆ ਆਪ ਮਿਲਾਇਆ ਦੁੰਦਰੀ ਆਉ ਸਭ ਤੁਜੀ ਮਾਈ ਤੁਈ ਬਿੰਦੂ ਜਾ ਕੋਈ ਨਾਹੀ ਜੀ ਜਨ ਸਭ ਤੇਰਾ ਖੇਲ ਵਿਜੋਗ ਮਿਲ ਵਿਛੜਿਆ ਸੰਜੋਗੀ ਮੇਲ ਜਿਸਨੋਂ ਤੂੰ ਜਾਣਾਈ ਸੋਈ ਜਨ ਜਾਣੈ ਹਰ ਕੋਣ ਸਦੀ ਆਖ ਵਕਾਣ ਜਿਨਰ ਸੇ ਵੈ ਤਨ ਸੁਖ ਪਾਇਆ ਸਦੀ ਨਵ ਸਮਾਇਆ ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ ਤੁਦ ਬਿਰਦੂ ਜਾ ਵਰਨਾ ਕੋਏ ਤੂੰ ਕਰ ਕਰ ਕੇ ਕਹਿ ਜਾਣਾ ਸੋਏ ਜਦ ਨਾਨਕ ਗੁਰਮਖ ਪ੍ਰਗਟ ਹੋਏ ਆਸਾ ਮਹੱਲਾ ਪਹਿਲਾ ਤਿਤ ਸਰਵਰੜਾ ਪਹਿਲੇ ਨਿਵਾਸ ਆ ਪਾਣੀ ਪਵਕ ਤਿਨੇ ਕੀਆ ਪੰਕਜ ਮੋ ਪਗਨੇ ਚਾਲੇ ਦੇਖਾਂ ਤੈ ਡੂਬਿਐ ਲੇ ਮਾਣੇ ਇੱਕ ਨਾ ਚੈਤ ਸਮੂੜ ਮਨਾਰ ਬਿਸਰਤ ਤੇਰੇ ਗੁਣ ਗਲਿਆਰਾ ਨਾਉ ਜਤੀ ਸਤੀ ਨਹੀਂ ਪੜਿਆ ਮੂਰਖ ਮਗਦਾ ਜਨਮ ਪਿਆ ਪ੍ਰਣੋਤ ਨਾਨਕ ਤਿਨ ਕੀ ਸਰਣਾ ਜਿੰਤੂ ਨਹੀਂ ਵਿਸਰਿਆ ਸਮਲ ਪੰਜਵਾ ਭਈ ਪ੍ਰਾਪਤ ਮਨੁਖ ਦਿਵਰੀਆ ਗੋਬਿੰਦ ਮਿਲ ਕੀ ਏ ਤੇਰੀ ਬਰੀਆ ਵਰਕਾ ਤੇਰਾ ਕਿਤੈ ਨਾ ਕਾਮ ਮਿਲ ਸਾਧ ਸੰਤ ਭਜ ਕੇ ਵਲ ਨਾਮ ਸਰੰਗ ਜਾਮ ਲਾਗ ਪਵ ਚਿਲ ਤਰਨ ਕੈ ਜਨਮ ਬ੍ਰਿਤਾ ਜਾਤ ਰੰਗ ਮਾਇਆ ਕੈਰਾਉ ਜਪ ਤਪ ਸੰਜਮ ਧਰਮਨਾ ਕਮਾਇ ਸੇਵਾ ਸਾਧਨਾ ਜਾਨਿਆ ਰਾਇ ਕਹੋ ਨਾਨਕ ਮਨੀ ਚ ਕਰਮਾ ਸਰਨ ਪਰ ਕੀ ਲਾਖੋ ਸ਼ਰਮ ਜਪ ਤਪ ਸੰਜਮ ਧਰਮਨਾ ਕਮਾਇ ਸੇਵਾ ਸਾਧਨਾ ਜਾਨਿਆ ਰਾਇ ਕਹੋ ਨਾਨਕ ਮਨੀ ਚ ਕਰਮਾ ਸਰਨ ਪਰ ਕੀ ਲਾਖੋ ਸ਼ਰਮ पातिशय दशमी कबे ओ बात बिनती चौपाई हमरे करवात दरछा पूर्ण होए चित की छात चरन मन रहे हमारा अपना जान करो प्रित पारा हमरे दुख सब तुम कावो आपत मुई बचावो सुखी बसे मोरो परिवार सेवक सिख सब करतार मोर अचान ज करद करो आश कर पूर्ण होया मारिया रे प्यासा तुम्हें छाड़ कोई ना आऊं जो बर चाऊं सो ते पाऊं सेवक सिख हमारे तारी है चुन चुन सत्र मारे मारी है ਆਪਾ ਦੇ ਮੁਜਬਰੀ ਮਨ ਕਰ ਕਾਤਰਾ ਸਿਨੇ ਵਰਿਆ ਉਹ ਜੋ ਸਦਾ ਮਾਰੇ ਪਛਾ ਸ੍ਰੀ ਅਦੂਜੂ ਕਰੇ ਔਰ ਅਚਾ ਰੱਖ ਲੈ ਹੋ ਮੋਇ ਰਖਣਿਆਰੇ ਸਾਹਿਬ ਸੰਸਾਏ ਪਿਆਰੇ ਦਿਨ ਬੰਦੂਟਣ ਕੇ ਅੰਤ ਆ ਤੁਮੋ ਪੂਰੀ ਚਤੁਰਦਸ ਕੰਤਾ ਕਾਲ ਪੈ ਬ੍ਰਹਮ ਬਪਤਰਾ ਕਾਲ ਪੈ ਸ਼ਿਵ ਜੂ ਅਵਤਰਾ काल पाए कर विष्णु प्रकाश सकल काल का किया तमाशा जमन काल जो विष्णु की ओ वेदराय जूतियो जमन का सब लोग सवारा नमस्कार तय हमारा जमन का सब जगत बनायो दैत्य विष्णु पुजायो आदतें के अवतार सोई गुरु समझो महाराज नमस्कार तिस को हमारी सकल प्रजा आज ने आपसे बारी शिव कण को शिव गुण सुख दियो सतन को पल मोहद कीयो काट काट के अंतर की जानत बड़े बुरे की पीर पछाणत चिंटी ते कुंचरे रे सब सपर कृपा दृष्ट कर फूला संतन दुख पाए ते दुखी सुख पाए साधन के सुखी की पीर पहचान कट कट के पट पट की जान ਜਬੁਦ ਕਰਖ ਕਰਾ ਕਰਤਾਰਾ ਪ੍ਰਜਾ ਤਰਤਬ ਦੇ ਅਪਾਰਾ ਜਬਿਆ ਕਰਖ ਕਰਤੋਂ ਕਬੂ ਤਮ ਮਿਲਤ ਦੇ ਤਰਸ ਬੋਂ ਜੀਤੇ ਬਦਲ ਸਿਰ ਸਬ ਉਤਾਰੇ ਆਪੇ ਆਪਣੀ ਬੂਝੋ ਚਾਰੇ ਤੁਮ ਸਭੀ ਤੇਰੇ ਤਨਿ ਰਾਲਮ ਜਾਣਤ ਬੇਦ ਭੇਦ ਅਰੇ ਆਲਮ ਨਿਰੰਕਾਰ ਨਿਰਭਕਰ ਨਿਲੰਬ ਆਦਿ ਨੀਲ ਅਦਿਸੰਭ ਤਾਕ ਮੂੜ ਚਰਤ ਪੀਦਾ ਜਾਕੋ ਭੇਵ ਨਾ ਪਾਉ ਤਵੇਦਾ ਤਾਕੋ ਕਿਰਪਾ ਨਿਮਾਨਤ ਮਾ ਮੂੜ ਕਛ ਪੇਦ ਨਾ ਜਾਣਤ महादेव को कैत निरंकार का चिन्हत न आप अपनी बुद जती पिन बिन तुय तो देती तुमरा लखाना जाय पसारा कै बिस जा प्रथम संसार आय क रूपन उपस्व रूपा रंग पाव कूपा अंड से ते किनी ਉਤਪੇ ਕਾਨ ਬੌਰਥ ਦੀਨੀ ਕੰਫੂ ਰਾਜਾ ਵ ਬਟਾ ਕਮ ਸਿਮਟ ਭਇਆ ਸ਼ੰਕਰੇ ਕੇਟਾ ਸਗੇ ਸ੍ਰੇਟ ਦਿਖਾਏ ਚੰਗਵ ਆ ਜੁਗਾ ਸ੍ਰੂਪ ਸੰਪਵੈ ਅਬਰ ਅਛਾ ਮੇਰੀ ਤੁਮ ਕਰੋ ਸਿਖੋ ਬਾਰਾ ਸਿਖ ਸੰਘਰੋ ਦੁਸ਼ਟ ਜੀਤੇ ਉਠਵਤ ਉਤ ਪਾਤਾ ਸੈਕਲ ਐ ਮਲੇਸ਼ ਕਰੋ ਰਣ ਕਾ ਤਾਜ ਅਤੁੱਤ ਸਰਨੀ ਪਰੇ ਤਿਨ ਕੇ ਦੁਖ ਦੁਖ ਤਾ ਵੇ ਮਰੀ ਪੁਰਕ ਜਉਣ ਪਗ ਪਰੇ ਤਿਆਰੇ ਤਿਨ ਕੇ ਤੁਮ ਸਾਖੜ ਸਬਟਾਰੇ ਜੋ ਕਲ ਕੋ ਇਕ ਬਾਰ ਤੇ ਆਏ ਤਾਂ ਕੇ ਕਾਲਿਕ ਨੇ ਰਚਾਏ ਤਾਂ ਸਭ ਕਾਲਾ ਦੁਸ਼ਟ ਰਕਤ ਤਕਾਲਾ कृपा दीतन जाय नि हारो ताके ताप्तन के मैं हारो रिद्ध सद कर्मो सबोए डॉट शासम सकना कोई एक वार जिन तुमे संबारा काल पास ते त उबारा जिनर नाम तिहारो का दर्द दुख तेरा ਖੜਗ ਕੇਤ ਮੈਂ ਸ਼ਰਨ ਤਿਆਰੀ ਆਪ ਤੈ ਲੂਬਾਰੀ ਸਰਬ ਠੋਰ ਮੋਹਸਾਈ ਦੁਸ਼ਟ ਦੋਖ ਤੇ ਰੋ ਬਚਾਈ ਖੜਗ ਕੇਤ ਮੈਂ ਸ਼ਰਨ ਤਿਆਰੀ ਆਪ ਤੈ ਲੂਬਾਰੀ ਸਰਬ ਠੋਰ ਮੋਹਸਾਈ दुष्ट दुख ते ले हो बचाईश्वैया पाएं गै जब ते तुमरे तब ते को आंख तरै नहीं आनियों राम रे पुराण कुरान अनेक कह मतेक ना मानियों सिमृत सातर बे सब भेद कamek ना जानेओ श्रीस पान कृपा तुमरी ਕਰ ਮੈਨਾਂ ਕੇ ਸਭ ਤੋਏ ਬਖਾਨੇ ਹੁੰਦੋਰਾ ਸਗਲ ਦਵਾਰ ਕੋ ਛਾੜ ਕੇ ਗਯੋ ਤੁਹਾਰ ਤਵਾਰ ਬਹਿ ਗਏ ਕਿਲਾਜ ਅਸ ਗੋਬਿੰਦ ਦਾਸ ਤੁਹਾਰ ਸਗਲ ਦਵਾਰ ਕੋ ਛਾੜ ਕੇ गए हो तो अरु दुआर बह गए कि लाज अस गोविंद दास तुआर राम कली मालाति जानंद कुंकार सतगुरु प्रसाद आनंद पिया मेरी माए सतगुरु मैं पाया ਸਤਿਗੁਰਤਾ ਪਾਇਆ ਸੈ ਸਤੀ ਮਨਵਧੀਆਂ ਬਾਤਾਈਆਂ ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ ਸ਼ਬਦੋ ਤਾਂ ਗਾਓ ਹਰੀ ਕੀ ਰਾਮ ਜਿਨੇ ਵਿਸਾਇਆ ਕਹਿ ਨਾਨਕ ਅਨੰਦ ਹੋਆ ਸਤਿਗੁਰੂ ਮੈਂ ਪਾਇਆ ਏ ਮਨ ਮੇਰਾ ਤੂੰ ਸਰਦਾਰ ਵਰਣਾ ਲੈ हरना हाल रहतो मन मेरे दुख सब विसारना अंगीकारो करे तेरा कार सब सवारना सबना अगला सम्राट स्वामी सो क्यों मनो विसारे कह नानक मन मेरे सदा रवरणाले साचे साहिबा क्या नहीं कर तेरा करता तेरा सब किछ है जिस दे सो पावे ਸਦਾ ਸਫਲਾ ਤੇਰੀ ਨਾਮ ਨਵਸਾਵੇ ਨਾਮ ਜਿਨ ਕੈਮਲ ਵਸਿਆ ਵਾਜੀ ਸ਼ਬਦ ਕਨੇਰੇ ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰਤੇ ਰੇ ਸਾਚਾ ਨਾ ਮੇਰਾ ਆਤਾਰੋ ਸਾਚਨਾ ਮਤਾਰ ਮੇਰਾ ਜਿਨ ਭੁਖਾ ਸਭ ਗਵਾਈਆਂ ਕਰਸ਼ਾ ਸੁਖਮਣੇ ਆਏ ਵਸਿਆ ਜਿਨਿ ਚਸ ਸਪੂਜਾਈਆ ਸਦਾ ਕੁਰਬਾਨ ਕੀਤਾ ਗੁਰੂ ਵਿਟੋ ਜਿਸ ਦੀਆਂ ਵਡਿਆਈਆਂ ਕਹਿ ਨਾਨਕ ਸੁਨੋ ਸੰਤੋਸ਼ ਵਤ ਰੋਪਿਆਰੋ ਸਾਚਾ ਨਾਮ ਮੇਰਾ ਤਾਰੋ ਵਾਜੇ ਪੰਛਵ ਤਿਤਕਾਰ ਸਭਾ ਗੈ ਕਰਸ ਭਾਗੇ ਸ਼ੁਭਤ ਵਾਜੇ ਕਲਾ ਚਿਤ ਕਰਤਾਰੀਆਂ ਪੰਚ ਤੁਤ ਦਵਸ ਕੀਤੇ ਕਾਲ ਕੰਟਕ ਮਾਰਿਆ ਤੁਰ ਕਰਮ ਪਾਇਆ ਤੁਧ ਜਿਨ ਕਉ ਸਿਨਾਮਰ ਕੈ ਲਾਗੀ ਕਹਿ ਨਾਨਕ ਤੈ ਸੁਖਿਓ ਆ ਤਿਤ ਕਰਿ ਅਨਹਦਵਾਜੀ ਅਨੰਦ ਸੁਨੋ ਵਡਪਾ ਕੀਓ ਸਗਲੇ ਮਨੋਰਥ ਪੂਰੇ ਪਰਮ ਬ੍ਰਹਮ ਪ੍ਰਭ ਪਾਇਆ ਉਤਰੇ ਸਗਲੇ ਵਿਸੂਰੇ ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ ਸੰਤ ਸਾਜਣ ਭੈ ਸਰਸੇ ਪੂਰੇ ਗੁਰ ਤੇਜਾਨੀ ਸੁਣ ਤੇ ਪੁਨੀ ਤੇ ਕਹ ਤੇ ਪਵਿੱਤ ਸਤ ਗੁਰਿਆ ਪਰਪੂਰੇ ਬੇਨਵੰਤ ਨਾਨਕ ਗੁਰ ਚਰਨ ਲਾਗੇ ਵਾਜ ਅਨਹਦ ਤੂਰੇ ਮੁੰ다ਬਨੀ ਮਹਲਾ ਪੰਜਵਾਂ ਥਾਲ ਵਿਚ ਤਨ ਵਸਤੂ ਪਈਓ सत संतोख विचारो अमृत नाम ठाकुर का पयो जिसका सब सतारो जे को खावे जे को पूछ जिसका हुए ए भक्त जी ने जाई नित नितारो तम संसार चर लग सब नानक प्रेम पसारो शलोक माला पंजवा മനു ജോ മഗുണയോ ഗുണ ർ പർസ പേ പ്യോ സജ്ജ മലയാ ਨਾਨਕ ਨਾਮ ਮਿਲਤਾ ਜੀਵਾ ਤਨ ਮਨ ਥੀਵੈ ਹਰਿਆ ਤਰਸ ਪਿਆ ਮੇਰਾ ਮਤਿ ਹੋਈ ਸਤ ਗੁਰ ਸਜਣ ਮਿਲੇ ਨਾਨਕ ਨਾਮ ਮਿਲਤਾ ਜੀਵਾ ਤਨ ਮਨ ਥੀਵੈ ਹਰੇ ਆਪਉੜੀ ਤੇ ਤੈ ਤਸਮਰਾਤ ਜਿੱਤ ਕੋਈ ਨਾਏ ਉਤੇ ਤੇਰੀ ਰੱਖ ਅਗਨੀ ਉਦਰਮਾਈ ਸੁਣ ਕੇ ਜਮਕੇ ਦੂਤ ਨਾ ਤੇਰਾ ਛੜ ਜਾਏ ਭੌਜਲ ਭਿਕਮਸਗਾਓ ਗੁਰ ਸ਼ਬਦੀ ਪਾਰ ਪਾਏ ਜਿੰਨ ਕੋ ਲਗੀ ਪਿਆਸ ਅੰਮ੍ਰਿਤ ਸੇਕਾਈ ਕਲ ਮੇ ਉਪਨ ਗੁਣ ਗੋਬਿੰਦ ਗਾਏ ਸਭ ਸੋ ਨੋ ਕਿਰਪਾ ਸਮਾਲੇ ਸਾਏ ਸਾਏ ਵਰਤਾ ਕੋਈ ਨਾ ਜਾਏ ਜੇ ਆਵੇ ਤਦ ਆਏ ਸ਼ਲੋਕ ਮਾਲ ਲੈ ਪੰਜਵਾ ਅੰਤਰ ਗੁਰ ਰਾਤਨਾ ਜੇ ਵਾਜਪ ਗੁਰ ਨਾਮ ਨੇਤ੍ਰਿ ਸਿਤ ਗੁਰ ਪੇਖਣਾ ਸ਼੍ਰਵਣੀ ਸੁਨਣਾ ਗੁਰ ਨਾਮ ਸਤਪੁਰ ਸੇ ਤਿਰਤ ਆਦਰ ਗਏ ਪਈਟਾਉ ਕਉ ਨਾਨਕ ਕਿਰਪਾ ਕਰੇ ਜਿਸਨੋ ਇਹ ਵਤ ਦੇ ਜਗ ਮੈਂ ਉਤਮ ਕਾੜੀਐ ਵਿਲੇ ਕੀ ਕੀ ਮਹਲਾ ਪੰਜਵਾਂ ਰੱਖੇ ਰਖਣਿਆਰ ਆਪ ਬਾਰੇ ਨ ਗੁਰ ਕੀ ਪੈਰੀ ਪਾਏ ਕਾ ਸਵਾਰਿਆਨ ਉਹ ਆਪ ਦਿਆਲ ਮਰੋਣਾ ਵਿਸਾਰਿਨ ਸਾਜਣ ਕੈ ਸੰਗ ਪਵਜ ਤਾਰਿਨ ਸਾਖਤ ਨਿੰਦ ਕ ਦੁਟਕਿਨ ਮਾਹੀ ਬਿਦਾਰਿਨ ਤਿਸ ਸਾਹਿਬ ਕੀ ਟੇਕ ਨਾਨਕ ਮਨੈ ਮਾਹੀ ਜਿਸ ਸਿਮਰਤ ਸੁਖ ਹੋਏ ਸਗਲੇ ਦੁੱਖ ਜਾਏ ਤਿਸ ਸਾਹਿਬ ਕੀ ਤੇਕ ਨਾਨਕ ਮਨ ਨਾਹੀ ਜਿਸ ਸਿਮਰਤ ਸੁਖ ਹੋਏ ਸਗਲੇ ਦੁੱਖ ਜਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿ ਗੁਰਜੀ ਕੀ ਫਤਿਹ